3:30 बजे। Presented by Tata Salt, देश का नमक। टाटा संपन्न, गुडनेस की शुरुआत।
ਸੋ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਡਾਕਟਰ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ ਸ਼ੋਅ ਵਿੱਚ, ਨਾਮ ਹੈਗਾ ਮਹਿਫਲ ਮਿੱਤਰਾਂ ਦੀ। ਮੇਰਾ ਨਾਮ ਹੈਗਾ ਮੁਕੇਸ਼ ਵੋਰਾ। ਸੋ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਆਪਣੇ ਪਿੰਡ ਹਠੂਰ ਦੇ ਵਿੱਚ। ਲਾਓ ਤਾੜੀਆਂ ਪਿੰਡ ਦੇ ਨਾਮ ਤੋਂ। ਸਰ, ਆਪਣਾ ਨਾਮ ਦੱਸੋਗੇ?
ਸੁਖਦਰਸ਼ਨ ਸਿੰਘ।
ਸੁਦਰਸ਼ਨ ਸਿੰਘ ਜੀ।
ਹਾਂਜੀ।
ਸਿੰਘ ਸਾਹਿਬ, ਚਾਬੀ ਕਿਹਦੀ ਆ?
ਚਾਬੀ ਗੱਡੀ ਦੀ ਆ।
ਅੱਛਾ, ਕਿਹੜੀ ਗੱਡੀ ਰੱਖੀ ਜੇ?
ਆਹ ਖੜੀ ਆ, ਮਗਰ ਇਹਦਾ ਨਾਂ ਤਾਂ ਮੈਨੂੰ ਵੀ ਨਹੀਂ ਆਉਂਦਾ।
ਨਾਂ ਨਹੀਂ ਆਉਂਦਾ। ਗੇਅਰ ਕਿੰਨੇ ਆ?
ਗੇਅਰ ਤਾਂ ਪੰਜ ਆ।
ਅੱਛਾ, ਉਹ ਪਤਾ ਆਪਾਂ ਨੂੰ, ਪਰ ਗੇਅਰ ਤੇ 6 ਹੁੰਦੇ ਆ।
ਉਹ ਤਾਂ ਬੈਕ ਆ ਨਾ, ਫਿਰ ਬੈਕ ਥੋੜ੍ਹਾ ਵਜਾਉਣੀ ਆ।
ਸਰ, ਮੈਨੂੰ ਇਹਦੇ ਬਾਰੇ ਪਹਿਲੇ ਇਹਦੇ ਬਾਰੇ ਨੌਲੇਜ ਦਿਓ ਜੀ।
ਇਹ ਤਾਂ ਬਹੁਤ ਪੁਰਾਣੀ ਚੀਜ਼ ਆ, ਹੁਣ ਤਾਂ ਆਉਂਦੀ ਕੋਈ ਨਹੀਂ।
ਓਕੇ,
ਇੰਗਲੈਂਡ ਇੰਗਲੂੰਡ ਦੀਆਂ ਬਣੀਆਂ ਪਹਿਲਾਂ ਦੀਆਂ।
ਆਹ ਵਾਲੇ ਤੋਂ ਬਾਅਦ ਆਏ ਨੇ?
ਇਹ ਹਾਂਜੀ, ਇਹ ਹੈਗੇ ਆਪਣੇ ਪਲਾਸਟਿਕ ਤਵੇ, ਜਦੋਂ ਆਪਾਂ ਵੱਡੇ LP record ਉਹ ਆ, ਹਾਂਜੀ।
okay, ਅੱਛਾ, ਉਸ ਤੋਂ ਬਾਅਦ ਆਏ।
ਹਾਂਜੀ, ਇਹ ਹੈ, ਉਹ ਆਇਆ ਜਦੋਂ ਬਾਅਦ ਬਾਹਲਾ ਫਿਲਸ ਦੀ ਕੰਪਨੀ ਆ ਗਈ ਫਿਰ।
ਫਿਰ ਉਸ ਤੋਂ ਬਾਅਦ ਅੱਛਾ, ਫਿਲਿਪਸ ਦੀ ਕੰਪਨੀ ਆ ਗਈ।
ਫਿਰ ਫਿਲਸ ਵਾਲਿਆਂ ਨੇ ਕਰਤੇ। ਹਾਂਜੀ ਹਾਂਜੀ।
ਇਹ ਫਿਰ ਆ ਗਈਆਂ ਟੇਪਾਂ, ਆੜੀਆਂ ਕੈਸਟਾਂ ਆ ਗਈਆਂ।
ਇਹ ਤਾਂ ਆਪਣੇ ਬਾਅਦ ਤੇ ਡੈਕ ਆ ਜੀ।
ਹੁਣ ਇਹ ਵੀ ਕੈਸਟਾਂ ਨਹੀਂ ਲੱਭਦੀਆਂ ਬਾਈ ਤੁਹਾਨੂੰ, ਇਹ ਵੀ ਕੈਸਟਾਂ ਚੱਲਦੀਆਂ ਰਹੀਆਂ ਫੀਤੇ ਵਾਲੀਆਂ, ਕਿਤੇ ਟੁੱਟ ਜਾਂਦੀ ਸੀ, ਕੈਂਚੀ ਨਾਲ ਕੱਟ ਕੇ ਨੋ ਪਾਸ ਨਾਲ ਜੋੜ ਲਈਦੀ ਸੀ।
ਹਾਂਜੀ ਹਾਂਜੀ।
ਮੈਨੂੰ ਇਹ ਦੱਸੋ ਜੀ, ਇਹ ਸ਼ੌਂਕ ਆ, ਇਹਦਾ ਕੋਈ ਫਾਇਦਾ ਕਿ ਬਸ ਸ਼ੌਂਕ ਆ?
ਸ਼ੌਂਕ ਹੈ, ਜਿਵੇਂ ਤੈਨੂੰ ਸ਼ੌਂਕ ਆ ਹੁਣ ਬੋਲਣ ਦਾ, ਉਵੇਂ ਮੈਨੂੰ ਸ਼ੌਂਕ ਆ ਨਾ ਰੱਖਣ ਦਾ।
ਤੁਹਾਨੂੰ ਸ਼ੌਂਕ ਹੈ ਇਹਨੂੰ ਸੁਣਨ ਦਾ?
ਹਾਂਜੀ।
ਤੇ ਕਦੋਂ ਦਾ ਸ਼ੌਂਕ ਪਾਲਿਆ ਹੈ?
ਹੋ ਗਿਆ ਬਸ 20 ਕੁ ਸਾਲ ਹੋ ਗਏ, 25।
ਨਹੀਂ, ਤੁਹਾਡਾ ਹੀ ਆ ਕਿ ਉਹਨਾਂ ਦਾ ਆ?
ਉਹ ਮੇਰਾ ਡੈਡੀ ਆ।
ਅੱਛਾ, ਉਹ ਤੁਹਾਡੇ ਡੈਡੀ ਸਾਹਿਬ ਨੇ।
ਹਾਂਜੀ।
ਮਾੜੇ ਇਹਨਾਂ ਨੂੰ ਆਉਣ ਦਿਓ ਫਿਰ, ਮੈਨੂੰ ਸਾਂਭੇ ਉਹਨਾਂ ਨੇ, ਮੈਨੂੰ ਲੱਗਦਾ ਤੇ ਕ੍ਰੈਡਿਟ ਤੁਸੀਂ ਲੈ ਚੱਲਿਓ ਸਾਰਾ। ਇੱਧਰ ਆਓ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਹੈ ਜੀ, ਬਹੁਤ ਵਧੀਆ।
ਇਹ ਕਦੋਂ ਦਾ ਸ਼ੌਂਕ ਤੁਹਾਨੂੰ?
ਸਾਨੂੰ ਵੀ ਇਹ ਹੈਗਾ ਜੀ 40 ਸਾਲ ਦਾ।
40 ਸਾਲ ਦਾ।
ਹਾਂਜੀ।
ਇਹ ਅੰਕਲ ਮੈਨੂੰ ਦੱਸਿਓ ਜੀ, ਇਹਦਾ ਕੋਈ ਫਾਇਦਾ ਹੋਇਆ ਇਹਦਾ ਅੱਜ ਤੱਕ?
ਇਹ ਫਾਇਦਾ ਜੀ, ਮਨ ਖੁਸ਼ ਹੋ ਜਾਂਦਾ ਬਾਜਾਂ ਸੁਣ ਕੇ ਪੁਰਾਣੀਆਂ ਤਰ੍ਹਾਂ ਤਰ੍ਹਾਂ ਦੀਆਂ ਇਹਦੇ 'ਚ।
ਦਿਲ ਖੁਸ਼ ਹੋ ਜਾਂਦਾ, ਪਰ ਇਹ ਉਹ ਪੁਰਾਣੀਆਂ ਟੇਪਾਂ ਨੇ ਜਿਹੜੀਆਂ ਅੱਜ ਕੱਲ੍ਹ ਲੱਭਦੀਆਂ ਨਹੀਂ ਕਿਤੋਂ।
ਹਾਂਜੀ।
ਕੀ ਖਾਸੀਅਤ ਹੈ ਪਿੰਡ ਵਿੱਚ ਜਾਂ ਪਿੰਡ ਦਾ ਇਤਿਹਾਸ ਕੀ ਹੈ, ਕੋਈ ਦੱਸੋਗੇ ਪਿੰਡ ਬਾਰੇ?
ਇੱਥੇ ਬਖਸ਼ਿਸ਼ ਹਰਗੋਬਿੰਦ ਦੀ, ਜਿਹਦਾ ਚਿਹਰਾ ਨੂਰੋ ਨੂਰ, ਸਾਨੂੰ ਮਾਣ ਪੰਜਾਬੀ ਹੋਣ ਦਾ, ਅਸੀਂ ਵਸਦੇ ਪਿੰਡ ਹਠੂਰ। ਅਸੀਂ ਨੀਵੇਂ ਹੋ ਕੇ ਚੱਲੀਏ, ਸਾਡੇ ਵਿੱਚ ਨਾ ਜਰਾ ਗਰੂਰ। ਅਸੀਂ ਨੀਵੇਂ ਹੋ ਕੇ ਚੱਲੀਏ, ਸਾਡੇ ਵਿੱਚ ਨਾ ਜਰਾ ਗਰੂਰ। ਇਹ ਧਰਤੀ ਛੇਵੇਂ ਗੋਬਿੰਦ ਦੀ, ਮੇਰਾ ਸੋਹਣਾ ਪਿੰਡ ਹਠੂਰ, ਸਾਡਾ ਸੋਹਣਾ ਪਿੰਡ ਹਠੂਰ।
ਕਿਆ ਬਾਤ ਹੈ, ਲਾ ਦੋ ਤਾੜੀਆਂ। ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਰਾਈਟਰ ਵੀ ਕਾਫੀ ਨੇ ਪਿੰਡ 'ਚ।
ਪਿੰਡ 'ਚ ਰਾਈਟਰ ਹੁਣ ਨਵੇਂ ਮੁੰਡੇ ਵੀ ਉੱਠੇ ਆ ਜੀ।
ਉਹ ਅੱਛਾ
ਹਾਂਜੀ, ਤੇ ਉਸ ਤੋਂ ਬਿਨਾਂ ਜੇ ਗੱਲ ਕਰੀਏ, ਸਾਡੇ ਪਿੰਡ ਦੇ ਸਭ ਤੋਂ ਮਾਣਮੱਤੀ ਸ਼ਖਸੀਅਤ ਹੈ SSP Sardar Gurpreet Singh ji Toor.
ਜੀ, ਕਿਆ ਬਾਤ ਹੈ, ਤੂਰ ਸਾਹਿਬ ਨੇ।
ਇੱਕ ਸਾਡੇ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ MD doctor ਆ ਸਰਦਾਰ ਹਰਚਰਨ ਸਿੰਘ ਜੀ।
ਹੋ
ਤੇ ਹੋਰ ਵੀ ਪਿੰਡ ਦੇ ਵਿੱਚ ਬਹੁਤ ਮਾਣਮੱਤੀਆਂ ਸ਼ਖਸੀਅਤਾਂ ਹੈਗੀਆਂ ਸਾਡੇ। ਤੁਸੀਂ ਮੰਗਲ ਹਠੂਰ ਜੀ ਦਾ ਨਾਂ ਤਾਂ ਲੈ ਹੀ ਦਿੱਤਾ, ਹੋਰ ਕਈ ਖਿਡਾਰੀ ਵੀ ਹੋਏ ਆ, ਲਿਖਾਰੀ ਵੀ ਬਹੁਤ ਆ, ਨਵੇਂ ਮੁੰਡੇ ਵੀ ਬਹੁਤ ਲਿਖਾਰੀ ਆ ਜੀ।
ਜੀ ਜੀ। ਅੱਛਾ ਭਾਜੀ, ਖਿਡਾਰੀ ਤੋਂ ਮੈਨੂੰ ਚੇਤਾ, ਤੁਸੀਂ ਗੱਲ ਕਰ ਹੀ ਰਹੇ ਹੋ ਤਾਂ ਪਿੰਡ ਕੋਲ ਆਪਣੀ ਗਰਾਊਂਡ ਹੈਗੀ ਆ ਕੋਈ?
ਜੀ ਬਿਲਕੁਲ, ਬਹੁਤ ਵਧੀਆ ਗਰਾਊਂਡ ਆ ਜੀ। ਨੌਜਵਾਨ ਪੀੜ੍ਹੀ ਆ ਜਿਹੜੀ, ਉਹ ਤੁਹਾਨੂੰ ਪਤਾ ਵੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਆ। ਇਹ ਗਰਾਊਂਡਾਂ ਸਾਡੀ ਬਹੁਤ ਹੈਲਪ ਕਰਦੀਆਂ। ਸਾਡੇ ਜਿੰਮ ਆ ਸਾਡੇ ਕੋਲ, ਉੱਥੇ ਘਾਹ ਲੱਗ ਗਿਆ, ਮੁੰਡੇ ਖਿਡਾਰੀ ਆ, ਹਾਕੀ ਦੇ ਖਿਡਾਰੀ ਆ ਜੀ, ਫੁੱਟਬਾਲ ਦੇ ਖਿਡਾਰੀ ਆ, ਕਬੱਡੀ ਦੇ ਖਿਡਾਰੀ ਆ ਜੀ।
ਅੱਛਾ ਸਰ, ਤੁਸੀਂ ਕੀ ਕਰਦੇ ਹੋ?
ਮੈਂ ਡਾਕਟਰੀ ਪ੍ਰੈਕਟਿਸ ਕਰਦਾ ਜੀ।
ਸਰ, ਇਸ ਹਲੇ ਵੀ ਪ੍ਰੈਕਟਿਸ ਕਰੀ ਜਾਂਦੇ ਹੋ?
ਹਾਂਜੀ ਹਾਂਜੀ।
ਇਹ ਪ੍ਰੈਕਟਿਸ ਕਿੱਥੇ ਕਰਦੇ ਹੋ, ਆਪਣੇ ਆਪ ਤੇ ਕਿ ਲੋਕਾਂ ਤੇ? ਇੱਕ ਸਵਾਲ ਮੈਂ ਹਮੇਸ਼ਾ ਪੁੱਛਦਾ ਹੁੰਦਾ, ਕਦੇ ਆਪਣੇ ਆਪ ਨੂੰ ਵੀ ਟੀਕਾ ਲਾਇਆ ਜੇ?
ਹਾਂਜੀ।
ਬੁਖਾਰ ਚੜ ਜਾਂਦਾ ਬੰਦੇ ਨੂੰ,
ਨਹੀਂ, ਆਪਣੇ ਆਪ ਨੂੰ ਨਹੀਂ ਲਾਇਆ।
ਕਦੇ ਟਰਾਈ ਨਹੀਂ ਕੀਤਾ ਵੀ ਮੈਂ ਕੁਰਸੀ ਤੇ ਰੱਖ ਕੇ ਉੱਤੇ ਬਹਿ ਜਾ? ਉਹ
ਨਹੀਂ, ਇਸ ਤਰ੍ਹਾਂ ਕਦੇ ਨਹੀਂ।
ਮਤਲਬ ਕਿ ਲੋਕਾਂ ਨੂੰ ਹੀ ਲਾਏ ਟੀਕੇ।
ਹਾਂਜੀ।
ਹੁਣ ਤੱਕ ਕਿੰਨੇ ਕੁ ਪਿੰਡ ਦੇ ਕਿੰਨੇ ਕੁ ਬੰਦੇ ਨੂੰ ਟੀਕੇ ਲਾ ਛੱਡੇ ਜੇ?
ਬਸ ਲਾਈ ਜਾਂਦੇ ਜੀ, ਪੇਸ਼ੈਂਟ ਹੁੰਦੇ ਆ ਜੀ।
ਹਾਂਜੀ,
ਕੋਈ ਢਿੱਲਾ ਮੋਟਾ ਪੇਸ਼ੈਂਟ ਜੀ ਜ਼ਰੂਰਤ ਪੈਂਦੀ ਹੈ ਤਾਂ ਲਾਈਦਾ ਜੀ, ਨਹੀਂ ਤਾਂ ਦਵਾਈ ਬੂਟੀ ਨਾਲ ਵੀ ਠੀਕ ਹੋ ਜਾਂਦੇ ਆ।
ਨਹੀਂ ਤਾਂ ਕੋਈ ਉਧਰ ਭਾਜੀ ਕਹਿੰਦੇ ਕੋਈ ਕਰਮਾਂ ਵਾਲਾ ਵਿਚਾਰਾ ਬਚ ਗਿਆ ਹੋਣਾ, ਬਾਕੀ ਤਾਂ ਸਾਰੇ ਵਿੰਨ ਛੱਡੇ ਇਹਨਾਂ ਨੇ। ਭਾਜੀ, ਸਟੱਡੀ ਕੀਤੀ ਹੋਈ ਆਪਾਂ ਡਾਕਟਰੀ ਦੀ?
ਹਾਂਜੀ। ਹਾਂਜੀ, ਡੀ ਫਾਰਮੇਸੀ।
ਅੱਛਾ, ਡੀ ਫਾਰਮੇਸੀ ਕਰਕੇ ਟੀਕੇ ਲਾਈ ਜਾਂਦੇ ਹੋ।
ਹਾਂਜੀ।
ਬੱਲੇ ਛਾ ਗਏ ਤੁਸੀਂ ਤੇ ਭਾਜੀ।
ਹਾਂਜੀ।
ਅੱਛਾ, ਇਸੇ ਪਿੰਡ 'ਚ?
ਹਾਂਜੀ।
ਤੇ ਕਿੰਨੇ ਕੀ ਆਪਣਾ ਰੇਟ ਕੀ ਚੱਲਦਾ?
ਬਸ ਰੇਟ ਤਾਂ ਜੀ ਆਮ ਮਤਲਬ ਐਂ ਆ ਵੀ ਪਿੰਡਾਂ ਦੇ ਵਿੱਚ ਕਸਟਮਰ ਦੇ ਹਿਸਾਬ ਨਾਲ ਹੁੰਦੇ ਆ ਉਸ।
ਇਹ ਕਸਟਮਰ ਦੇ ਹਿਸਾਬ ਵਾਲੀ ਮੈਨੂੰ ਸਮਝ ਨਹੀਂ ਲੱਗੀ ਗੱਲ।
ਹਾਂਜੀ, ਜਿਵੇਂ ਪੇਸ਼ੈਂਟ ਮਤਲਬ ਸਾਡੇ ਕੋਲ ਆਇਆ ਹੁੰਦਾ ਵੀ ਮਾੜਾ ਮੋਟਾ ਖੰਘ ਜ਼ੁਕਾਮ ਬੁਖਾਰ ਵਗੈਰਾ ਦੇ ਹੁੰਦੇ ਆ, ਤੇ ਜ਼ਿਆਦਾ ਸੀਰੀਅਸ ਵਗੈਰਾ ਹੁੰਦੇ ਆ ਉਹਨੂੰ ਅਸੀਂ ਰੈਫਰ ਕਰ ਦਿੰਦੇ ਸ਼ਹਿਰਾਂ 'ਚ।
ਜੇ ਕਿਸੇ ਨੂੰ ਖੰਘ ਆਉਂਦੀ ਹੋਈ ਤੇ ਕਿਹੜੀ ਦਵਾਈ?
ਪੈਨਾਡੋਲ ਵਗੈਰਾ ਦੇ ਦਿੰਦੇ ਆ ਮਤਲਬ।
ਜ਼ੁਕਾਮ ਲਈ?
ਉਹ ਟਰਾਈਮਨਕ ਵਗੈਰਾ ਦੇ ਦਿੰਦੇ ਆ।
ਤੇ ਗਲਾ ਖਰਾਬ?
ਮੋਕਸੀ ਵਗੈਰਾ ਦੇ ਦਿੰਦੇ ਆ।
ਅੱਖਾਂ ਆਈਆਂ?
ਆਈ ਡ੍ਰੌਪ ਵਗੈਰਾ ਦੇ ਦਿੰਦੇ ਜੀ।
ਆਪਣੇ ਪਿੰਡ 'ਚ ਕੋਈ ਹਸਪੀਟਲ ਹੈਗਾ ਵੈਸੇ?
ਹੈਗਾ ਜੀ।
ਉਹਦੇ ਨਾਲ ਆਪਣੀ ਦੁਕਾਨ ਤੇ ਫਰਕ ਪਿਆ ਕੋਈ?
ਨਹੀਂ, ਉਹ ਨਹੀਂ ਫਰਕ ਪਿਆ ਜੀ।
ਕਿਉਂ, ਆਪਾਂ ਬੰਦੇ ਪੱਕੇ ਰੱਖੇ ਆ?
ਨਹੀਂ, ਪੱਕੇ ਨਹੀਂ ਜੀ, ਗੱਲ ਆਵਾਂ ਵੀ ਉਹਨਾਂ ਦੀ ਜਿਹੜੀ ਡਿਊਟੀ ਹੈ ਉਹ ਮਤਲਬ 2 ਵਜੇ ਤੱਕ ਹੈ।
ਅੱਛਾ,
ਤੇ ਸਾਡੇ ਮਤਲਬ 24 ਘੰਟੇ ਹੁੰਦੇ, ਅਸੀਂ ਲੋਕਲ ਹੁੰਦੇ ਆ, ਸਾਡੇ ਕੋਲੇ ਮਤਲਬ।
ਤੁਸੀਂ 24 ਘੰਟੇ ਮਤਲਬ ਘਰ ਇੱਥੇ ਹੀ ਆਪਣਾ ਨਾਲ ਦੀ ਨਾਲ ਹੀ ਆ।
ਹਾਂਜੀ, ਘਰ ਇੱਥੇ ਆ ਲੋਕਲ ਵਾਂਗੂ ਆ। ਹਾਂਜੀ ਹਾਂਜੀ।
ਸਿਰੇ ਪਹੁੰਚ ਜਾਣਾ ਸੀ, ਮਸਾਂ ਬਚਾਇਆ।
ਅੱਛਾ, ਤੁਸੀਂ ਸਿਰੇ ਪਹੁੰਚ ਚਲੇ, ਇਹਨਾਂ ਨੇ ਬਚਾਇਆ।
ਹਾਂ ਜੀ।
ਤੇ ਕੀ ਹੋ ਗਿਆ ਸੀਗਾ? ਬਿਮਾਰ ਹੋ ਗਏ?
ਹੋ ਗਿਆ ਸੀ, ਮੈਨੂੰ ਪਤਾ ਹੀ ਲੱਗਿਆ।
ਤੁਹਾਨੂੰ ਪਤਾ ਲੱਗਾ ਕੀ ਹੋਇਆ?
ਨਾ, ਕੀ ਹੋ ਗਿਆ।
ਅੱਛਾ, ਅੱਗੋਂ ਇਹ ਕੀ ਕਹਿੰਦੇ? ਅੱਗੋਂ ਕਹਿੰਦੇ ਬੱਚਾ ਕਿੱਦਾਂ, ਮੈਨੂੰ ਵੀ ਪਤਾ ਨਹੀਂ ਲੱਗਿਆ। ਮੰਨ ਲਓ ਕਦੇ ਤੁਹਾਨੂੰ ਮੌਕਾ ਮਿਲ ਜੇ ਡਾਕਟਰ ਸਾਹਿਬ ਨੂੰ ਟੀਕਾ ਲਾਉਣ ਦਾ, ਤੇ ਮੌਕਾ ਗਵਾਓਗੇ ਕਿ ਨਹੀਂ?
ਹਾਂ ਜੀ। ਬਈ ਇਹ ਕੋਈ ਪਤਾ ਨਹੀਂ ਲੱਗਣਾ, ਇਹ ਕੋਈ ਨਹੀਂ ਪਤਾ ਲੱਗਣਾ ਬਈ ਠੀਕ ਆ ਮੇਰੇ ਲਾਊ।
ਅੱਛਾ,
ਅਖ ਜਾਂ ਮੈਂ ਦੇ ਲਾਊ, ਇਹ ਕੋਈ ਨਹੀਂ ਪਤਾ ਲੱਗਣਾ ਮੈਨੂੰ।
ਇਹ ਦੋਨੋਂ ਵਧੀਆ ਆਪਸ ਵਿੱਚ ਟੀਕੇ ਟੀਕੇ ਖੇਡਦੇ ਰਹੇ ਹੋ, ਇੱਕ ਉਹਨੂੰ ਲਾ ਲਿਆ, ਇੱਕ ਲਵਾ ਲਿਆ,
ਹਾਂ, ਬਸ ਅਸੀਂ ਤਾਂ ਹੁਣ ਬਈ ਫਾਇਦਾ ਹੀ ਕਰਨਾ, ਇਹ ਥੋੜੀ ਹੁਣ ਸਹੀ ਮਰਨਾ।
ਆ ਫਾਇਦੇ ਕਰਨਾ। ਅੱਛਾ, ਮੈਨੂੰ ਲੱਗਦਾ ਵੀ ਇਹਨਾਂ ਨੇ ਟੀਕੇ ਵਾਹਵਾ ਹੀ ਲਾ ਛੱਡੇ, ਜਵਾਨੀ ਜ਼ਿਆਦਾ ਹੀ ਵਾਪਸ ਆ ਗਈ ਬੈਕ ਮਾਰ ਕੇ।
ਨਹੀਂ, ਹਿਸਾਬ ਦੀ ਲਾਏ ਆ।
ਅੱਛਾ, ਤੁਸੀਂ ਵੀ ਡਾਕਟਰ ਹੋ?
ਮੈਂ ਵੀ ਡਾਕਟਰ ਹਾਂ।
ਅੱਛਾ, ਤੁਸੀਂ ਵੀ ਡਾਕਟਰ ਹੋ?
ਹਾਂ ਜੀ, ਕਿਸੇ ਨੂੰ ਨੀਂਦ ਨਾ ਆਵੇ, ਕੋਈ ਹੱਥ ਪੈਰ ਕੋਈ ਟੇਕ ਨਾ ਪਵੇ, ਉਹ ਮੈਂ ਡਾਕਟਰ ਹਾਂ।
ਅੱਛਾ, ਨੀਂਦ ਨਾ ਆਵੇ, ਹੱਥ ਪੈਰ ਜਿਹੜੇ ਨੇ ਉਹ ਵਿੰਗੇ ਟੇਢੇ, ਕੀ ਚੱਕਰ ਆ?
ਹਾਂ।
ਸੱਟ ਫੇਟ ਲੱਗ ਜੇ?
ਨਾ ਨਾ।
ਹਾਂ,
ਬਈ ਕਈਆਂ ਨੂੰ ਟੇਕ ਨਹੀਂ ਪੈਂਦੀ।
ਅੱਛਾ, ਟੇਕ ਨਹੀਂ ਪੈਂਦੀ।
ਹਾਂ।
ਅੱਛਾ ਬਈ, ਉਹਨੂੰ ਵੀ ਤੁਸੀਂ ਦਵਾਈ ਦਿੰਦੇ ਹੋ?
ਨਾ, ਦਵਾਈ ਨਹੀਂ, ਉਸ ਤਰ੍ਹਾਂ ਹੀ ਕਰ ਦੇਣਾ ਠੀਕ।
ਹਾਂ, ਅੱਛਾ, ਇਹ ਪਿੱਛੋਂ ਆ ਜਾਂਦੀ, ਕਹਿੰਦੇ ਅਧੀਆ ਭਾਲਦਾ,
ਬਈ ਆ ਉਹਨਾਂ ਦੀ ਮਰਜ਼ੀ ਆ, ਜੇ ਖੇਚਲ ਦੇ ਦੇਣੇ ਆ ਤਾਂ ਦੇ ਦਿਓ, ਨਹੀਂ ਨਾ ਸੀ। ਇਹ ਲਿਹਾਜ਼ ਵੀ ਆ ਥੋੜੀ ਜੀ।
ਜੇ ਅਧੀਆ ਦੇਣਾ ਤੇ ਦੇ ਦਿਓ।
ਹਾਂ, ਨਹੀਂ ਨਾ ਸੀ।
ਅੱਛਾ, ਇੱਕ ਦਿਨ ਇਹਨਾਂ ਦੇ ਵੀ ਹੱਥ ਫੇਰੋ ਮਾੜਾ ਜਿਹਾ।
ਉਹ ਇਹਨਾਂ ਨੂੰ ਜੇ ਕਹਿਣਗੇ ਠੀਕ ਕਰੂੰਗਾ।
ਕਹਿ ਦੋ ਫਿਰ ਕਹੋ ਠੀਕ ਕਰੋ।
ਇਹ ਆਵਾਂ ਜੀ ਸਰ ਜੀ, ਵੀ ਜਿਵੇਂ ਕੋਈ ਕਿਸੇ ਦਾ ਗੁੱਟ ਗੱਟ ਨਿਕਲ ਜਾਂਦਾ ਜਾਂ
ਪੁੱਛੋ ਇਹਨੂੰ,
ਹਾਂ, ਗੁੱਟ ਕਿਹਦੇ ਨਾਲ ਨਿਕਲ ਜਾਂਦਾ?
ਕੋਈ ਮਤਲਬ ਗਿੱਟਾ ਗੁੱਟਾ ਹੈ,
ਗੁੱਟੀ ਨਾਲ?
ਮਤਲਬ ਜੇ ਕੋਈ ਮਤਲਬ ਫਰੈਕਚਰ ਵਗੈਰਾ ਮਾੜਾ ਮੋਟਾ ਆਉਂਦਾ ਹੈ, ਉਹਦੀ ਮਤਲਬ ਇਹ ਮਤਲਬ ਇਹ ਉਹ ਤਾਂ ਮਤਲਬ ਬੰਨ ਬੁੰਨ ਦਿੰਦੇ ਆ ਦੇਸੀ, ਮਤਲਬ ਤੇਲ ਤੂਲ ਮਲ ਕੇ, ਤੇਲ ਤੂਲ ਮਲ ਕੇ
ਅੱਛਾ, ਹਾਂਜੀ ਹਾਂਜੀ। ਅੱਛਾ, ਮਤਲਬ ਕਿ ਦੇਸੀ ਮਲਣ ਵਾਲਾ ਜਿਹੜਾ ਅਸੀਂ ਗੱਲ ਕਰਦੇ, ਭਲਵਾਨੀ ਭਲਵਾਨੀ।
ਕਿਸੇ ਦਾ ਭਲਾ ਹੋ ਜੇ।
ਫੱਟੀਆਂ ਫੁੱਟੀਆਂ ਨਾਲ, ਫੱਟੀਆਂ ਫੁੱਟੀਆਂ ਨਾਲ ਮਲ ਕੇ ਬੰਨ੍ਹਦੇ।
ਅੱਛਾ, ਵੈਸੇ ਭਲਵਾਨੀ ਕਿੰਨੀ ਕੀਤੀ ਆਪਾਂ? ਭਲਵਾਨ ਹੀ ਕਰਦੇ ਮੈਨੂੰ ਲੱਗਦਾ ਜ਼ਿਆਦਾ ਆੜਾ ਕੰਮ।
ਨਹੀਂ ਨਹੀਂ, ਮੈਂ ਕਦੇ ਚਾਰਿਆ, ਉਹ ਕਾਬੂ ਕਰਿਆ, ਕਾਬੂ ਕਰਿਆ, ਕਾਬੂ ਕਰਿਆ।
ਹਾਂ, ਗਧੇ ਚਾਰੇ ਆ, ਗਧੇ ਕਾਬੂ ਵੀ ਕਰੇ ਆ। ਅੱਛਾ
ਹਾਂ, ਜਿੱਥੇ ਬੰਨ੍ਹਦੇ ਸੀਗੇ ਉੱਥੇ ਜਾ ਕੇ ਖੜ ਜਾਂਦੇ ਸੀ।
ਅੱਛਾ ਅੱਛਾ, ਮਤਲਬ ਕਿ ਗਧਾ ਹਿਲਦਾ ਹੀ ਨਹੀਂ ਸੀਗਾ।
ਨਾ ਨਾ, ਉੱਥੇ ਖੜ ਜਾਂਦਾ ਸੀ।
ਤੇ ਜੇ ਮੰਨ ਲਓ ਇੱਥੋਂ ਦੋ ਕੁ ਮੁੰਡੇ ਜਾਣ ਬਾਹਰ, ਡੱਕ ਲੋਗੇ ਉਹਨਾਂ ਨੂੰ?
ਹਾਂ ਜੀ, ਨਹੀਂ ਛੱਡਦਾ, ਨਹੀਂ ਛੱਡਦਾ।
ਛੱਡੋਗੇ ਨਹੀਂ? ਕੀ ਕਰੋਗੇ, ਕਿੱਦਾਂ ਕਰੋਗੇ?
ਕਰੂੰਗਾ ਕੁਛ ਮੈਂ ਨਾ ਭੇਜਦਾ ਸਹੀ ਨਹੀਂ। ਮੈਂ ਗੁੱਟ ਨਹੀਂ ਫੜਦਾ, ਮੈਂ ਤਾਂ ਗੋਡੇ ਕੋਲੋਂ ਫੜਨਾ ਹੈ।
ਬਈ ਗੁੱਟ ਫੜ ਲੋਗੇ? ਹਾਂ। ਅੱਛਾ, ਮੈਂ ਕਿਹਾ ਉਹਨੂੰ ਜਾਣ ਨਹੀਂ ਦੇਣਾ ਆਪਾਂ, ਉਹ ਬੰਦਾ ਭੱਜ ਨਹੀਂ ਸਕਦਾ।
ਹਾਂ, ਕਿਵੇਂ ਭਾਜੂ?
ਰੁਕ ਜਾਓ, ਰੁਕ ਜਾਓ।
ਇੱਥੇ ਤਾਂ ਛਡਾ ਜੂ ਮੈਥੋਂ,
ਅੱਛਾ ਅੱਛਾ, ਛਡਾ ਲੂਗਾ? ਨਹੀਂ ਛਡਾਊਗਾ?
ਇੱਥੇ ਛਡਾ ਲੂਆ।
ਗੁੱਟ ਛਡਾ ਲੂਗਾ, ਗੋਡਾ ਨਹੀਂ ਛਡਾ ਸਕਦਾ।
ਹਾਂ, ਇੱਥੋਂ ਨਹੀਂ ਛੱਡਦਾ ਫਿਰ ਮੈਂ।
ਆਪਣੀ ਜਵਾਨੀ ਵੇਲੇ ਕਿੰਨੀ ਖੁਰਾਕ ਹੁੰਦੀ ਸੀਗੀ?
ਬਈ ਖਰਾਬ ਦਾ ਕੋਈ ਹਿਸਾਬ ਹੀ ਨਹੀਂ, ਜਿੰਨੀ ਬਾਈ ਨੇ ਖਵਾਈ ਹੈ।
ਅੱਛਾ, ਜਿੰਨੀ ਖਾ ਲਓ।
ਹਾਂ, ਉਨੀ ਸ਼ੱਕਰ, ਘਿਓ, ਖੰਡ ਦਾ ਕੋਈ ਹਿਸਾਬ ਨਹੀਂ, ਨਾ ਕੋਈ ਘਿਓ ਦਾ ਹਿਸਾਬ।
ਸ਼ੱਕਰ, ਹਾਂ, ਘਿਓ। ਤੇ ਦੁੱਧ ਕਿੰਨਾ ਪੀਣੇ ਦਿਨ 'ਚ, ਅੰਦਾਜ਼ਾ ਕੋਈ?
1 ਕਿਲੋ
ਤੇ ਹੁਣ
ਹੁਣ ਵੀ ਪੀ ਜੂ ਬਈ।
1 ਕਿਲੋ?
ਹਾਂ,
ਡਾਕਟਰ ਸਾਹਿਬ, ਹੁਣ ਕਿਲੋ ਦੁੱਧ ਲਿਆਓ, ਇੱਕੋ ਟੀਕ ਲਾ ਕੇ ਨਾ ਪੀਣਾ।
ਹਾਂਜੀ ਸਰ ਜੀ। ਹਾਂਜੀ ਹਾਂਜੀ।
ਹਾਂਜੀ, ਕੀ ਮੰਗਾ ਲਓ।
ਕੀ ਕਰਨਾ?
ਇੱਕ ਮਿੰਟ ਰੁਕੋ, ਡਾਕਟਰ ਸਾਹਿਬ ਦਾ ਦਿਲ ਵੇਖਣਾ ਮਾੜਾ, ਉਹਦਾ ਦਿਲ ਘਬਰਾਉਣ ਡਿਆ। ਇਹ ਨਾ ਹੋਵੇ ਉਹਨਾਂ ਨੂੰ 50 ਰੁਪਏ ਦੁੱਧ ਪਿਲਾ ਕੇ ਆਪ ਹੀ ਬਾਅਦ ਗਲੂਕੋਜ਼ ਲਵਾਉਣ ਦੇ, ਲਵਾ ਲਓ ਕਿਤੇ ਰੁਪਈਏ 50 ਲੱਗ ਗਏ ਅੱਜ।
ਨਹੀਂ ਨਹੀਂ,
ਡਾਕਟਰ ਸਾਹਿਬ ਕਰੋ ਫੋਨ,
ਗੱਲ ਇਹ ਹੈ ਜੀ ਵੀ ਫੋਨ ਕਰਦੀ ਤਾਂ ਕੋਈ ਗੱਲ ਨਹੀਂ, ਦੁੱਧ ਤਾਂ ਆਪਣੇ ਆਮ ਘਰਾਂ ਦੇ ਵਿੱਚ ਹੀ ਆਮ ਇੱਥੇ ਪਿਆ ਹੁੰਦਾ।
ਉਹ ਤੇ ਲੈ ਆਓ ਫਿਰ ਕਿਲੋ ਦੁੱਧ।
ਨਹੀਂ ਹੈ, ਨਹੀਂ ਹੈ, ਮੈਂ ਫੋਕ ਹੀ ਹੈ, ਫੋਕ ਹੀ ਹੈ, ਨਹੀਂ ਹੈ
ਫੋਕੇ ਹੀ ਆ। ਲੈ ਡਾਕਟਰ ਸਾਹਿਬ ਤੇ ਮੁੱਕਰ ਗਏ ਜੇ।
ਬਈ। ਇਹਨਾਂ ਦੇ ਮੱਝ ਮੁੱਝ ਨਹੀਂ ਹੋਣੀ। ਮੈਂ ਕੀ ਕਰਾਂ, ਤਾਂ ਹੀ ਮੁੱਕਰੂਗਾ।
ਡਾਕਟਰ ਸਾਹਿਬ ਮੱਝ ਨਹੀਂ ਹੈਗੀ
ਨਹੀਂ, ਮੱਝ ਤਾਂ ਨਹੀਂ ਹੈ ਜੀ।
ਇਹਨਾਂ ਕੋਲੇ, ਮੱਝ ਨਹੀਂ ਹੈਗੀ, ਤੇ ਫਿਰ ਇਹ ਦੁੱਧ ਕਿੱਥੋਂ ਪੀਂਦੇ ਰਹੇ ਆ
ਹਾਂਜੀ, ਇਹ ਆਏ ਜੀ ਮੰਗ ਤੰਗ ਕੇ ਪੀਂਦਾ ਨਿੱਤ ਜਾਂਦਾ, ਤਿੰਨ ਵਾਰਾਂ ਦਾ ਸਾਡੇ ਘਰੇ ਆਉਂਦਾ, ਮੇਰੇ ਕੋਲੇ ਆਉਂਦਾ
ਮੰਗ ਤੰਗ ਕੇ ਨਹੀਂ, ਇਹ ਸਭ ਝੂਠ ਜ਼ੁਬਾਨ ਹੈ, ਸਭ ਝੂਠ।
ਜੀ?
ਇਹਨੂੰ ਪੁੱਛੋ ਪੱਠੇ ਲੈਣ ਗਿਆ ਕਿਤੇ?
ਦੱਸ, ਪੁੱਛ ਲਓ ਤੁਸੀਂ ਆਪੇ ਪੁੱਛ ਲਓ, ਮੈਂ ਐਵੇਂ ਲੜਾਈ ਜਾਵਾਂ, ਮੈਨੂੰ ਬਾਅਦ 'ਚ ਕੁੱਟਣ ਦੇ ਉਹ।
ਕੌਣ? ਮੈਂ ਲੜਾਉਂਦਾ ਨਹੀਂ ਹੈ।
ਆ ਭਾਜੀ ਪੱਠੇ, ਆ ਪੱਠੇ,
ਕਿਹਦਾ ਪੱਠੇ ਖੁੱਟ ਦਿੰਦਾ, ਸਪਰੇ ਉਹ ਕਰ ਦਿੰਦਾ, ਕਿਤੇ ਐਡੇ ਪੱਠੇ ਵੀ ਕਿਸੇ ਵੀ ਹੈ ਨਹੀਂ। ਇਹ ਇੱਥੋਂ ਕਿੱਥੇ ਪੱਠੇ ਲਈਏ?
ਹਾਂ ਆ ਲਓ, ਐਡੇ ਐਡੇ ਪੱਠੀਆਂ ਰਹਿ ਗਈਆਂ ਕਹਿੰਦੇ।
ਨਹੀਂ ਜੀ, ਪੱਠੇ ਬਹੁਤ, ਇਹ ਤਾਂ ਦੀਂਦਾ ਨਹੀਂ ਪੱਠਿਆਂ 'ਚ ਫਿਰਦਾ।
ਕਿੱਥੇ ਪੱਠੇ ਆ, ਕਿੱਥੇ ਐਵੇਂ ਮਾਰ।
ਚਲੋ ਜੀ, ਬਹੁਤ ਵਧੀਆ ਲੱਗ ਰਿਹਾ ਆਪਣੇ ਪਿੰਡ ਦੇ ਵਿੱਚ ਗੱਲਾਂ ਬਾਤਾਂ ਕਰਕੇ। ਪਿੰਡ ਦੇ ਲੋਕ ਬਹੁਤ ਵਧੀਆ ਨੇ, ਆਪਸ ਵਿੱਚ ਪ੍ਰੇਮ ਪਿਆਰ ਬਹੁਤ ਹੈਗਾ ਵੀ ਇਹ ਇਸ ਤਰ੍ਹਾਂ ਪ੍ਰੇਮ ਪਿਆਰ ਬਰਕਰਾਰ ਰਵੇ। ਸਮਾਂ ਗਿਆ ਨਿੱਕੀ ਜੀ ਬ੍ਰੇਕ ਦਾ, ਜਾਇਓ ਕਿਤਨਾ, ਆਪਾਂ ਮਿਲਦੇ ਆ ਬ੍ਰੇਕ ਤੋਂ ਬਾਅਦ। ਦੇਖਦੇ ਰਹੋ ਮਹਿਫਿਲ।